ਜਦੋਂ ਤੁਸੀਂ ਫਿਲਮ ਦੇਖ ਲੈਂਦੇ ਹੋ, ਤੁਹਾਡੇ ਦਿਮਾਗ ਦੇ ਵਿੱਚ ਪੂਰੀ ਕਹਾਣੀ ਫਿਲਮ ਦੀ, ਪੰਦਰਾਂ ਦਿਨ ਬਾਅਦ ਹੀ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਪੰਦਰਾਂ ਯਾਨੀ ਕਿ ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਮਹੀਨੇ ਦਾ ਕਮਾਉਣਾ ਸ਼ੁਰੂ ਕਰ ਦੋਗੇ ਜੀ। ਉਹ ਵੀਡੀਓ ਤੁਹਾਡੀ ਦਸ ਮਿੰਟ ਦੀ ਹੀ ਦੇਖੇਗਾ, ਉਹਦਾ ਇਹ ਨਹੀਂ ਪਤਾ ਹੈਗਾ ਜਿਹੜਾ ਤੁਹਾਡੀ ਵੀਡੀਓ ਜੋ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ ਨਾ ਲੋਕ ਬਹੁਤ ਜ਼ਿਆਦਾ ਦੇਖਦੇ ਨੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਹੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦੀ ਵੀਡੀਓ ਦਾ ਟੌਪਿਕ ਹੈ ਜੀ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਜੀ ਕਿ ਤੁਸੀਂ ਫਿਲਮਾਂ ਦੇਖ ਕੇ ਵੀ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਕਮਾ ਸਕਦੇ ਹੋ। ਫਿਲਮਾਂ ਤੁਸੀਂ ਕਿਹੜੀਆਂ-ਕਿਹੜੀਆਂ ਫਿਲਮਾਂ ਦੇਖਣੀਆਂ ਨੇ, ਕਿਵੇਂ ਦੇਖਣੀਆਂ ਨੇ ਤੇ ਉਹਦੇ ਤੋਂ ਤੁਸੀਂ ਪੈਸੇ ਕਿਵੇਂ ਕਮਾਓਗੇ, ਉਹ ਪੂਰੀ ਜਾਣਕਾਰੀ ਜੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸੂੰਗਾ ਜੀ। ਅਗਰ ਤੁਸੀਂ ਇਸ ਵੀਡੀਓ ਨੂੰ ਪ੍ਰੋਪਰਲੀ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਤੁਸੀਂ ਦੇਖ ਲੈਂਦੇ ਹੋ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਤੁਸੀਂ ਸਿੱਖ ਜਾਓਗੇ ਤੇ ਤੁਸੀਂ ਪੈਸੇ ਕਮਾਉਣੇ ਵੀ ਸ਼ੁਰੂ ਕਰ ਦੋਗੇ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੇ ਵੀਡੀਓ ਤੁਹਾਡੇ ਸਾਰੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੇਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੁਹਾਨੂੰ ਮੇਰਾ ਇਹ ਆਈਡੀਆ ਕਿਵੇਂ ਦਾ ਲੱਗਾ ਜੀ। ਸੋ ਆਓ ਦੋਸਤੋ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੇਖੋ ਉਹ ਕਿਹੜਾ ਟੌਪਿਕ ਆ। ਤੁਸੀਂ ਦੇਖੋ, ਮੂਵੀ ਦੇਖਣੀਆਂ ਨੇ, ਫਿਲਮਾਂ ਦੇਖਣੀਆਂ ਨੇ ਨਾ, ਅੱਜ ਦੇ ਸਮੇਂ ਦੇ ਵਿੱਚ ਜੇ ਦੇਖਿਆ ਜਾਵੇ ਨਾ, ਬਹੁਤ ਸਾਰੇ ਲੋਕ ਨੇ ਜਿਹੜੇ ਬਹੁਤ ਹੀ ਜ਼ਿਆਦਾ ਫਿਲਮਾਂ ਦੇਖਦੇ ਨੇ, ਬਹੁਤ ਜ਼ਿਆਦਾ ਫਿਲਮਾਂ ਦੇਖਦੇ ਵੀ ਆ ਤੇ ਬਹੁਤ ਸਾਰੀਆਂ ਫਿਲਮਾਂ ਬਣ ਵੀ ਰਹੀਆਂ ਨੇ। ਹਾਲੀਵੁੱਡ, ਬਾਲੀਵੁੱਡ, ਟੋਲੀਵੁੱਡ ਲਾ ਲਓ, ਸਾਊਥ ਦੀਆਂ ਲਗਾ ਲਓ, ਜਾਂ ਫਿਰ ਤੁਸੀਂ ਆਹ ਵੈਬ ਸੀਰੀਜ਼ਾਂ ਦਾ ਨਵਾਂ ਟ੍ਰੈਂਡ ਸ਼ੁਰੂ ਹੋਇਆ ਹੈ ਨਾ। ਹਰੇਕ ਬੰਦਾ ਜਦੋਂ ਮੰਨ ਕੇ ਚੱਲੋ ਕੋਈ ਲੰਬੇ ਸਫ਼ਰ ਦੇ ਵਿੱਚ ਜਾਂਦਾ, ਜਾਂ ਬਾਏ ਏਅਰ ਜਾਂਦਾ, ਬਾਏ ਟ੍ਰੇਨ ਜਾਂਦਾ, ਬਾਏ ਬੱਸ ਜਾਂਦਾ ਵਾ, ਹਨਾ, ਜਿਹਦਾ ਵੀ ਤਿੰਨ ਚਾਰ ਘੰਟੇ ਦਾ ਰਸਤਾ ਵਾ ਜਾਂ ਦੋ ਤਿੰਨ ਦਿਨ ਦਾ ਰਸਤਾ ਵਾ ਨਾ, ਤਾਂ ਉਹ ਫਿਲਮਾਂ ਜ਼ਿਆਦਾ ਦੇਖਦਾ ਹੀ ਦੇਖਦਾ ਵਾ। ਠੀਕ ਹੈ ਜੀ। ਕਈ ਲੋਕ ਇਹੋ ਜਿਹੇ ਵੀ ਹੈਗੇ ਨੇ, ਕਈ ਨਾ ਫਿਲਮ ਦੇਖ ਲੈਂਦੇ, ਦੇਖਣ ਦੇ ਸ਼ੌਕੀਨ ਨਹੀਂ ਹੁੰਦੇ ਹੈਗੇ। ਜ਼ਿਆਦਾਤਰ ਪਚੱਤਰ ਤੋਂ ਲੈ ਕੇ ਅੱਸੀ ਪਰਸੈਂਟ ਲੋਕ ਇਹੋ ਜਿਹੇ ਨੇ ਜਿਹਨੂੰ ਉਸ ਕਹਾਣੀ ਬਾਰੇ ਪਤਾ ਲੱਗ ਜੇ, ਉਹ ਇੱਕ ਵਾਰੀ ਫਿਲਮ ਦੇਖ ਲੈਂਦਾ ਪਰ ਉਹਨੂੰ ਕਹਾਣੀ ਬਾਰੇ ਨਹੀਂ ਪਤਾ ਲੱਗਦਾ ਹੈਗਾ। ਫਿਰ ਕੀ ਕਰਦਾ ਵਾ, ਉਹ ਫਿਲਮ ਨੂੰ ਮਤਲਬ ਵੀ ਸੁਣਦਾ ਵਾ, ਜਿਹਨੂੰ ਆਪਾਂ ਕਹਿੰਦੇ ਨੇ ਐਕਸਪਲੇਨ। ਤੁਸੀਂ ਵੀ ਬਸ ਉਹੀ ਕੰਮ ਕਰਨਾ, ਐਕਸਪਲੇਨ ਹੀ ਕਰਨਾ ਵਾ। ਕਿਹਨੂੰ ਕਰਨਾ? ਫਿਲਮ ਨੂੰ ਕਰਨਾ ਐਕਸਪਲੇਨ। ਤੁਸੀਂ ਦੇਖ ਲਓ, ਕੋਈ ਵੀ ਤੁਸੀਂ ਫਿਲਮ ਦੇਖੀ ਹੋਣੀ, ਜਦੋਂ ਤੁਸੀਂ ਇੱਕ ਵਾਰੀ ਕੋਈ ਵੀ ਫਿਲਮ ਤੁਸੀਂ ਦੇਖ ਲੈਂਦੇ ਹੋ ਨਾ ਜੀ, ਜਦੋਂ ਤੁਸੀਂ ਫਿਲਮ ਦੇਖ ਲੈਂਦੇ ਹੋ, ਤੁਹਾਡੇ ਦਿਮਾਗ ਦੇ ਵਿੱਚ ਪੂਰੀ ਕਹਾਣੀ ਫਿਲਮ ਦੀ ਤੁਹਾਡੇ ਦਿਮਾਗ ਦੇ ਵਿੱਚ ਛਪ ਜਾਂਦੀ ਹੈ। ਮੰਨ ਕੇ ਚੱਲੋ ਤੁਸੀਂ ਅੱਜ ਥੀਏਟਰ ਦੇ ਵਿੱਚ ਤੁਸੀਂ ਫਿਲਮ ਦੇਖਣ ਗਏ, ਜਦੋਂ ਤੁਸੀਂ ਥੀਏਟਰ ਦੇ ਵਿੱਚ ਫਿਲਮ ਦੇਖੀ ਤਾਂ ਉਹਦੀ ਪੂਰੀ ਕਹਾਣੀ ਤੁਹਾਡੇ ਦਿਮਾਗ ਦੇ ਵਿੱਚ ਆ ਗਈ। ਤੁਸੀਂ ਬਸ ਉਹੀ ਕਹਾਣੀ ਨੂੰ ਤੁਸੀਂ ਦੁਹਰਾਉਣਾ ਵਾ ਲੋਕਾਂ ਦੇ ਅੱਗੇ, ਵਾਇਸ ਓਵਰ ਕਰਨੀ ਆ। ਜੇ ਦੇਖੋ ਦੇਖੋ ਜੀ, ਜੇ ਤੁਸੀਂ ਵਾਇਸ ਓਵਰ ਕਰਦੇ ਹੋ, ਜੇ ਤੁਸੀਂ ਵਾਇਸ ਓਵਰ ਕਰੋਗੇ ਤਾਂ ਉਹਦੇ ਵਿੱਚ ਤੁਹਾਨੂੰ ਕੀ ਹੈ, ਫੋਟੋਆਂ ਦਾ ਤੁਹਾਨੂੰ ਡਾਊਨਲੋਡ ਕਰ ਕਰਕੇ ਜਾਂ ਮੂਵੀ ਦੇ ਛੋਟੇ ਛੋਟੇ ਕਲਿੱਪ ਤੁਹਾਨੂੰ ਕਟਿੰਗ ਕਰ ਕਰਕੇ ਤੁਹਾਨੂੰ ਐਡਿਟ ਕਰਨੇ ਪੈਣਗੇ। ਜੇ ਤੁਸੀਂ ਆਪਣਾ ਫੇਸ ਦਿਖਾਉਣਾ ਚਾਹੋਗੇ ਤਾਂ ਉਹਦੇ ਵਿੱਚ ਕੀ ਹੈ ਕਿ ਤੁਹਾਨੂੰ ਐਡੀਟਿੰਗ ਦੀ ਜ਼ਿਆਦਾ ਲੋੜ ਨਹੀਂ ਪਏਗੀ। ਤੁਸੀਂ ਮੂਵੀ ਨੂੰ ਤੁਸੀਂ ਐਕਸਪਲੇਨ ਹੀ ਕਰਨਾ, ਹਨਾ। ਹਾਲੀਵੁੱਡ ਦੀ ਕੋਈ ਵੀ ਫਿਲਮ ਦੇਖ ਲਓ, ਉਹਨੂੰ ਤੁਸੀਂ ਦੇਖ ਲਓ, ਕਹਾਣੀ ਤੁਹਾਡੇ ਦਿਮਾਗ ਦੇ ਵਿੱਚ ਛਪ ਜਾਏਗੀ। ਪੋਲੀਵੁੱਡ ਦੀ ਦੇਖ ਲਓ, ਪੋਲੀਵੁੱਡ ਮਤਲਬ ਜਿਹੜੀ ਆਪਣੀ ਪੰਜਾਬੀ ਦੀਆਂ ਫਿਲਮਾਂ ਨੂੰ ਪੋਲੀਵੁੱਡ ਕਹਿੰਦੇ ਨੇ ਆਪਾਂ। ਪੰਜਾਬੀ ਦੀ ਕੋਈ ਵੀ ਦੇਖ ਲਓ ਨਾ, ਕੈਰੀ ਔਨ ਜੱਟਾ ਦੇਖ ਲਓ, ਜਾਂ ਫਿਰ ਤੁਸੀਂ ਰੁਸਤਮੇ ਹਿੰਦ ਦੇਖ ਲਓ, ਜਾਂ ਫਿਰ ਕੋਈ ਹੋਰ ਬਹੁਤ ਸਾਰੀਆਂ ਫਿਲਮਾਂ ਨੇ, ਨੀ ਮੈਂ ਸੱਸ ਕੁੱਟਣੀ ਹੋ ਗਈ ਜਾਂ ਕੋਈ ਹੋਰ ਹੋ ਗਈ, ਤੁਸੀਂ ਉਹ ਫਿਲਮਾਂ ਦੇਖ ਲਓ, ਹਨਾ।
ਜਾਂ ਫਿਰ ਬਾਲੀਵੁੱਡ ਦੀਆਂ ਕੋਈ ਵੀ ਫਿਲਮਾਂ ਦੇਖ ਲਓ, ਟਾਈਗਰ ਇੱਕ ਦੋ ਤਿੰਨ ਦੇਖ ਲਓ, ਜਾਂ ਫਿਰ ਤੁਸੀਂ ਸਾਊਥ ਦੀ ਕੋਈ ਵੀ ਫਿਲਮ ਤੁਸੀਂ ਦੇਖੀ ਆ, ਉਹਦਾ ਬਸ ਤੁਸੀਂ ਐਕਸਪਲੇਨ ਹੀ ਕਰਨਾ ਵਾ। ਜੇ ਮੰਨ ਕੇ ਚੱਲੋ ਤੁਸੀਂ ਕੈਰੀ ਔਨ ਜੱਟਾ ਫਿਲਮ ਦੇਖੀ, ਤੁਸੀਂ ਉਹਦੀ ਵੀਡੀਓ ਕਿੱਦਾਂ ਬਣਾਓਗੇ? ਤੁਸੀਂ ਕਹਿਣਾ ਵੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਅੱਜ ਮੈਂ ਤੁਹਾਨੂੰ ਜਿਹੜੀ ਕੈਰੀ ਔਨ ਜੱਟਾ ਤਿੰਨ ਜਾਂ ਕੈਰੀ ਔਨ ਜੱਟਾ ਦੋ ਫਿਲਮ ਆ ਜੀ, ਅੱਜ ਮੈਂ ਤੁਹਾਨੂੰ ਐਕਸਪਲੇਨ ਕਰਕੇ ਦੱਸਦਾ ਕਿ ਉਹ ਫਿਲਮ ਦੇ ਵਿੱਚ ਕਿਸ ਬੇਸ ਤੇ ਫਿਲਮ ਬਣੀ ਆ, ਕਿ ਉਹ ਫਿਲਮ ਨੂੰ ਕਿਸ ਤਰ੍ਹਾਂ ਲੋਕਾਂ ਤੱਕ ਦਰਸਾਇਆ ਗਿਆ ਵਾ ਉਹਨੂੰ। ਉਹ ਫਿਲਮ ਦੇ ਵਿੱਚ ਇਸ ਤਰ੍ਹਾਂ ਕਹਾਣੀ ਜਿਹੜੀ ਉਹਦੀ ਇੱਦਾਂ ਸ਼ੁਰੂ ਹੁੰਦੀ ਆ, ਵਿੱਚ ਜਾ ਕੇ ਇਸ ਤਰ੍ਹਾਂ ਹੋ ਜਾਂਦਾ, ਇੱਦਾਂ ਦਾ ਆ ਜਾਂਦਾ, ਤੇ ਜਿਹੜੀ ਫਿਲਮ the and ਆ ਉਹ ਇਸ ਤਰ੍ਹਾਂ ਫਿਲਮ the and ਹੋ ਜਾਂਦਾ ਵਾ। ਬਸ ਤੁਸੀਂ ਇਹੀ ਚੀਜ਼ ਤੁਸੀਂ ਲੋਕਾਂ ਨੂੰ ਐਕਸਪਲੇਨ ਕਰਕੇ ਦਿਖਾਉਣੀ ਆ ਜੋ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ ਨਾ ਲੋਕ ਬਹੁਤ ਜ਼ਿਆਦਾ ਦੇਖਦੇ ਨੇ। ਜੇ ਤੁਹਾਨੂੰ ਮੇਰੀ ਗੱਲ ਤੇ ਯਕੀਨ ਨਹੀਂ ਨਾ ਹੈਗਾ ਜੀ, ਤਾਂ ਪਲੀਜ਼ ਤੁਸੀਂ ਨਾ ਖੁਦ ਪਹਿਲਾਂ YouTube ਤੇ ਜਾਓ। YouTube ਤੇ ਜਾ ਕੇ ਨਾ ਤੁਸੀਂ ਕੋਈ ਵੀ ਮੂਵੀ ਕੱਢ ਲਓ, ਕੋਈ ਵੀ ਮੂਵੀ ਦਾ ਨਾਮ ਲਿਖ ਲਓ। ਮੰਨ ਕੇ ਚੱਲੋ ਤੁਸੀਂ ਬਾਲੀਵੁੱਡ ਦੀ ਕੋਈ ਵੀ ਮੂਵੀ ਦੇਖ ਲਓ, ਬਾਲੀਵੁੱਡ ਦੀ ਤੁਸੀਂ ਟਾਈਗਰ ਟਾਈਗਰ ਤਿੰਨ ਦਾ ਐਕਸਪਲੇਨ ਦੇਖ ਲਓ। ਐਕਸਪਲੇਨ ਲਿਖੋਗੇ ਨਾ, ਟਾਈਗਰ ਤਿੰਨ ਮੂਵੀ ਐਕਸਪਲੇਨ, ਉਹਦੇ ਨਾਲ ਦੇਖਣ ਨਾਲ ਕੀ ਹੈ ਕਿ ਇੱਕ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਇਹ ਵੀਡੀਓ ਨੇ ਜਿਹੜੀ ਆ ਸਾਰੇ ਨਾਲੋਂ ਵੱਧ ਕਿਉਂ ਦੇਖੀ ਜਾਂਦੀ ਆ। ਨੰਬਰ ਦੋ ਤੇ ਤੁਹਾਨੂੰ ਨਾ ਅੰਦਾਜ਼ਾ ਹੋ ਜਾਏਗਾ ਵੀ ਇਹ ਲੋਕ ਵੀਡੀਓ ਕਿਵੇਂ ਬਣਾਉਂਦੇ ਨੇ। ਦੇਖੋ, ਵੀਡੀਓ ਨੂੰ ਬਣਾਉਣ ਤੋਂ ਪਹਿਲਾਂ ਨਾ ਤੁਸੀਂ ਚੀਜ਼ ਦੇਖਿਆ ਕਰੋ, ਵਾਚ ਕਰਿਆ ਕਰੋ ਉਹ ਚੀਜ਼ ਨੂੰ ਵੀ ਇਹ ਲੋਕ ਵੀਡੀਓ ਕਿਵੇਂ ਬਣਾਉਂਦੇ ਨੇ। ਤੁਸੀਂ ਵੀ ਉਸ ਅੰਦਾਜ਼ੇ ਨਾਲ ਬਣਾਓ, ਉਹ ਤੋਂ ਥੋੜੀ ਜਿਹੀ ਹਟ ਕੇ ਬਣਾਓ, ਰਿਐਲਿਟੀ ਦਿਖਾਓ ਲੋਕਾਂ ਨੂੰ। ਜਦੋਂ ਲੋਕਾਂ ਨੂੰ ਤੁਸੀਂ ਇਹ ਚੀਜ਼ਾਂ ਦੇ ਬਾਰੇ ਦੱਸਣ ਲੱਗ ਗਏ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ ਨਾ ਤੁਸੀਂ ਘੱਟੋ ਘੱਟ ਤੁਸੀਂ ਪੰਜਾਹ ਹਜ਼ਾਰ ਤੋਂ ਲੈ ਕੇ ਤੁਸੀਂ ਨੱਬੇ ਹਜ਼ਾਰ ਰੁਪਈਆ, ਯਾਨੀ ਕਿ ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਮਹੀਨੇ ਦਾ ਕਮਾਉਣਾ ਸ਼ੁਰੂ ਕਰ ਦੋਗੇ ਜੀ। ਇਹ ਵੀਡੀਓ ਸਾਰੇ ਨਾਲੋਂ ਵੱਧ ਦੇਖੀਆਂ ਜਾਂਦੀਆਂ ਨੇ, ਸਾਰੇ ਨਾਲੋਂ ਵੱਧ। ਇਹ ਆਲ ਇੰਡੀਆ ਆਲ ਇੰਡੀਆ ਦੇ ਵਿੱਚ ਵੀਡੀਓ ਇਹ ਸਾਰੇ ਨਾਲੋਂ ਜ਼ਿਆਦਾ ਦੇਖੀ ਜਾਂਦੀਆਂ ਨੇ, ਸਾਰੇ ਨਾਲੋਂ ਸਰਚ ਆਪਸ਼ਨ ਦੇ ਵਿੱਚ ਆ। YouTube ਤੇ ਜਾ ਕੇ ਦੇਖੋ, ਮੈਂ ਖੁਦ ਨਾ Google ਤੇ ਜਾ ਕੇ ਦੇਖਿਆ, ਸਰਚ ਦੇ ਵਿੱਚ ਜਾ ਕੇ ਮੈਂ ਦੇਖਿਆ, ਆਟੋਮੇਸ਼ਨ ਦੇ ਵਿੱਚ ਜਾ ਕੇ ਸਾਰਿਆਂ ਨਾਲੋਂ ਵੱਧ ਇਹ ਚੀਜ਼ਾਂ ਦੇਖੀਆਂ ਹੋਈਆਂ ਸੀਗੀਆਂ। ਲੋਕ ਇਹ ਚੀਜ਼ਾਂ ਨੂੰ ਦੇਖਦੇ ਆ ਕਿਉਂਕਿ ਜਿਹੜੀ ਅੱਜ ਦੀ ਜਨਰੇਸ਼ਨ ਆ ਨਾ ਸਾਡੀ, ਉਹ ਫਿਲਮਾਂ ਦੇ ਪਿੱਛੇ ਪਈ ਹੋਈ ਆ, ਫਿਲਮਾਂ ਬਹੁਤ ਜ਼ਿਆਦਾ ਦੇਖਦੇ ਨੇ। ਉਹ ਤਾਂ ਦੇਖਦੇ ਦੇਖਦੇ ਨੇ, ਜਿਹੜੇ ਫਿਲਮਾਂ ਦੇ ਵਿੱਚ ਕੰਮ ਕਰਦੇ ਨੇ ਹਨਾ, director, actor, producer, line producer, ਉਹ ਵੀ ਇਹ ਚੀਜ਼ਾਂ ਨੂੰ ਦੇਖਦੇ ਨੇ ਵੀ ਯਾਰ ਇਹ ਫਿਲਮਾਂ ਦੇ ਵਿੱਚ ਕੀ ਦਿਖਾਇਆ ਵਾ, ਵੀ ਅਸੀਂ ਤਾਂ ਨਹੀਂ ਕਿ ਜਿਹੜੀ ਕਹਾਣੀ ਬਣਾ ਰਹੇ ਆ, ਅਸੀਂ ਤਾਂ ਨਹੀਂ ਮਤਲਬ ਵੀ ਉਹ ਚੀਜ਼ ਰਿਪੀਟ ਕਰਦੇ ਪਏ। ਸੋ ਇਸ ਕਰਕੇ ਤੁਸੀਂ ਅਲੱਗ-ਅਲੱਗ ਜੋ ਉਹ ਜੋਨਰ ਦੇ ਵਿੱਚ ਜਦੋਂ ਤੁਸੀਂ ਬਣਾਓਗੇ, ਅਲੱਗ-ਅਲੱਗ ਜੋਨਰ ਦੇ ਵਿੱਚ ਇਹ ਲੋਕ ਤੁਹਾਡੀ ਵੀਡੀਓ ਨੂੰ ਦੇਖਣਗੇ, ਤੁਹਾਡੀ ਵੀਡੀਓ ਵਾਇਰਲ ਵੀ ਹੋਣਗੀਆਂ। ਜਦੋਂ ਤੁਸੀਂ ਆਹ ਹਾਲੀਵੁੱਡ ਦੀ ਮੰਨ ਕੇ ਚੱਲੋ ਕੋਈ ਫਿਲਮ ਆ, ਤੁਸੀਂ ਉਹਦਾ ਐਕਸਪਲੇਨ ਕਰਦੇ ਪਏ, ਜਦੋਂ ਤੁਸੀਂ ਉਹਦਾ ਪੋਸਟਰ ਲਾਓਗੇ ਆਪਣਾ ਥੰਬਨੇਲ ਦੇ ਉੱਤੇ ਹਨਾ, ਥੰਬਨੇਲ ਦੇ ਉੱਤੇ ਤੁਸੀਂ ਉਹਦਾ ਪੋਸਟਰ ਲਗਾ ਕੇ ਨਾਲ ਆਪਣੀ ਛੋਟੀ ਜਿਹੀ ਫੋਟੋ ਲਾ ਦਿਓ, ਜਾਂ ਫਿਰ ਆਪਣੀ ਨਹੀਂ ਲਾਣੀ ਕੋਈ ਹੋਰ ਲਗਾ ਦਿਓ, ਉਹ ਫਿਲਮ ਦਾ ਨਾਮ ਲਿਖ ਕੇ ਲਿਖ ਦਿਓ explain in Punjabi, explain in Hindi, explain in English. ਜਦੋਂ ਤੁਸੀਂ ਇੱਦਾਂ ਲਿਖੋਗੇ, ਉਹ ਲੋਕ ਤੁਹਾਡੀ ਵੀਡੀਓ ਦੇਖਣਗੇ ਹੀ ਦੇਖਣਗੇ ਤੇ ਵਾਇਰਲ ਵੀ ਹੋਏਗੀ। ਜਦੋਂ ਤੁਸੀਂ ਤੁਹਾਡੀ ਵੀਡੀਓ ਕਿਸੇ ਨੇ ਦੇਖਣੀ ਸ਼ੁਰੂ ਕਰਤੀ, ਉਹ ਐ ਨਹੀਂ ਹੈਗਾ ਤੁਹਾਡੀ ਵੀਡੀਓ ਇੱਕ ਮਿੰਟ, ਦੋ ਮਿੰਟ ਜਾਂ ਤਿੰਨ ਮਿੰਟ ਦੇਖੇਗਾ, ਨੋ। ਤੁਹਾਡੀ ਵੀਡੀਓ ਜੇ ਦਸ ਮਿੰਟ ਦੀ ਹੈ ਨਾ, ਤਾਂ ਉਹ ਵੀਡੀਓ ਤੁਹਾਡੀ ਦਸ ਮਿੰਟ ਦੀ ਹੀ ਦੇਖੇਗਾ। ਉਹਦਾ ਇਹ ਨਹੀਂ ਪਤਾ ਹੈਗਾ ਜਿਹੜਾ ਤੁਹਾਡੀ ਵੀਡੀਓ ਦੇਖ ਰਿਹਾ ਉਹ ਵੀਡੀਓ ਨੂੰ ਦੋ ਵਾਰ ਦੇਖ ਲੇ, ਉਹਦੇ ਵਿੱਚ ਤੁਹਾਨੂੰ ਵੀ ਫਾਇਦਾ ਵਾ, ਤੁਹਾਡੀ ਵੀਡੀਓ ਉਨੀ ਹੀ ਜ਼ਿਆਦਾ ਵਾਇਰਲ ਹੋਏਗੀ। ਇਹ ਬਹੁਤ ਵਧੀਆ ਟੌਪਿਕ ਹੈ ਜੀ। ਅਗਰ ਤੁਸੀਂ ਇਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰਦੇ ਹੋ ਨਾ, ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ ਸੱਤਰ ਅੱਸੀ ਹਜ਼ਾਰ ਰੁਪਇਆ ਤਾਂ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ। ਨਾਲੇ ਇਹ ਟੌਪਿਕ ਤੁਸੀਂ ਪੰਦਰਾਂ ਦਿਨਾਂ ਬਾਅਦ ਪੰਦਰਾਂ ਦਿਨਾਂ ਬਾਅਦ ਹੀ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਪੰਦਰਾਂ ਦਿਨਾਂ 'ਚ ਹੀ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। YouTube ਦੇ ਉੱਤੇ ਵੀ ਵੀਡੀਓ ਪਾਓ, Facebook ਤੇ ਵੀ ਪਾਓ, Instagram ਤੇ ਵੀ ਪਾਓ ਤੇ ਤੁਸੀਂ ਆਪਣੇ Telegram ਇੱਕ ਗਰੁੱਪ ਬਣਾ ਲਓ, Telegram ਦੇ ਵਿੱਚ ਵੀ ਤੁਸੀਂ ਆਪਣੇ YouTube channel ਦਾ ਲਿੰਕ ਸ਼ੇਅਰ ਕਰੀ ਜਾਇਓ ਜੀ। ਅਗਰ ਤੁਸੀਂ ਕਹਿੰਦੇ ਹੋ ਕਿ ਇਸ ਟੌਪਿਕ ਤੇ ਮੈਂ ਪ੍ਰੋਪਰਲੀ ਪ੍ਰੋਪਰਲੀ ਵੀਡੀਓ ਬਣਾ ਕੇ ਲੈ ਕੇ ਆਵਾਂ, ਤਾਂ ਪਲੀਜ਼ ਤੁਸੀਂ ਮੈਨੂੰ ਨਾ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਦੱਸ ਦਿਓ ਕਿ ਮੈਂ ਇਸ ਟੌਪਿਕ ਦੇ ਉੱਤੇ ਵੀਡੀਓ ਬਣਾ ਕੇ ਲੈ ਕੇ ਆਵਾਂ, ਤਾਂ ਮੈਂ ਬਹੁਤ ਜਲਦੀ ਇਸ ਟੌਪਿਕ ਦੇ ਉੱਤੇ ਮੈਂ ਨਾ ਪ੍ਰੋਪਰਲੀ ਵੀਡੀਓ ਬਣਾ ਕੇ ਤੁਹਾਨੂੰ ਕੱਲੀ ਕੱਲੀ ਚੀਜ਼ ਬਾਰੇ ਦੱਸਾਂਗਾ ਵੀ ਤੁਸੀਂ ਇਸ ਵੀਡੀਓ ਨੂੰ ਤੁਸੀਂ ਕਿਵੇਂ ਬਣਾਉਣਾ ਵਾ। ਵੈਸੇ ਤਾਂ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਪ੍ਰੋਪਰਲੀ ਸਹੀ ਤਰੀਕੇ ਨਾਲ ਮੈਂ ਤੁਹਾਨੂੰ ਗਾਈਡ ਕਰ ਹੀ ਦਿੱਤਾ ਵਾ, ਪਰ ਫਿਰ ਵੀ ਜੇ ਤੁਹਾਨੂੰ ਲੱਗਦਾ ਵੀ ਸਾਨੂੰ ਮਤਲਬ ਵੀ ਕੁਛ ਸਮਝ ਰਹਿੰਦੀ ਆ ਜਿਹੜੀ ਸਾਨੂੰ ਨਹੀਂ ਲੱਗੀ ਹੈਗੀ, ਤਾਂ ਪਲੀਜ਼ ਤੁਸੀਂ ਇਸ ਵੀਡੀਓ ਥੱਲੇ ਕਮੈਂਟ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ। ਤਾਂ ਦੋਸਤੋ, ਉਮੀਦ ਕਰਦਾ ਕਿ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਹੈ ਜਿਹੜੀ ਵਧੀਆ ਲੱਗੀ ਹੋਣੀ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ ਜੀ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।